ਖਾਣਾ।
ਤੂੰ ਹੀ ਨਹੀਂ ਖਾਣਾ, ਤੂੰ ਖਾਈ ਤਾਂ ਜਾਂਦੀ, ਹੋਰ ਕਿੰਨਾ ਖਾਣਾ ਈ ਤੂੰ? ਖਾਣਾ ਇੱਥੇ ਤੂੰ ਵੱਡੀ ਨੇ ਖਾਈ ਤਾਂ ਜਾਂਦੀ ਆ। ਇੱਕ ਉਹ ਆ ਗਈ ਵੇ, ਐਂ ਕਿਹੜਾ ਮਿਲ ਜੂ? ਮਾਮੀ ਨੂੰ ਸ਼ਿਕਾਇਤ ਲਾਈ ਤੇ ਮਿਲ ਜੂਗਾ ਜੇ ਹੇਠਾਂ ਮੇਰੇ।
ਨਾ, ਐਵੇਂ ਨਾ ਜਵਾਕਾਂ ਨਾ ਖਾਓ।
ਨਾ ਖਾਉ ਨਹੀਂ।
ਆਹੋ, ਤੁਸੀਂ ਮੋਗੇ ਰੋਜ਼ ਆਹੀ ਕੁਝ ਖਾਂਦੇ ਆ।
ਆ ਮੰਗੇ ਫੜ ਲਈ, ਵੇਖ ਲਓ, ਫੜ ਲਈ।
ਫੜ ਫੜ
ਸੇਬ ਚੀਰ ਦੇ।
ਪੱਕਾ ਹੀ ਉਹ ਲਿਖਿਆ ਵਾ।
ਹਾਈ ਮੋਟਵੈਨ, hi, nice to meet you.
ਜਿਹੜਾ ਉਰਲੇ ਅਲਮਾਰੀ ਦਾ ਦਰਾਜ ਸੀ।
ਪਤਲੀ ਤੂੰ ਹੈਗੀ ਨਹੀਂ ਨਹੀਂ ਤੜਕੇ ਇਹਦੇ ਨਾਲ ਐਕਸਰਸਾਈਜ਼ ਲਾਉਣ ਲੱਗ ਪੈਣਾ ਤੇ ਲੱਗ ਤਾਂ ਗਈ, ਉਹਨਾਂ ਜੋੜਤੀ ਤਾਰ।
ਤੇ ਫਿਰ ਕਾਹਦਾ ਰੌਲਾ ਪਾਇਆ?
ਹੈਗੀ ਆ ਨਾ ਠੰਡ ਕਲੇਜੇ। ਕੰਮ ਹੋ ਜਾਂਦਾ ਤਾਂ ਗੁਨਾਹ ਸੀਗਾ।
ਮਾਈਂਡ ਯੋਰ ਲੰਮੀ ਜ਼ਬਾਨ।
ਮੇਰੀ ਲੰਮੀ ਜ਼ਬਾਨ ਆ, ਤੇਰੀ ਤਾਂ ਨਹੀਂ ਗੀ।
ਦਾਰੂ ਪੀ ਪੀ ਢਿੱਡ ਨਾ ਵਧਾਓ, ਹੁਣ ਗੋਡਿਆਂ ਭਾਰ ਬੈਠਾ ਵੀ ਨਹੀਂ ਜਾਂਦਾ।
ਗੋਡਿਆਂ ਭਾਰ ਇਹਦੇ ਵਿੱਚ ਨਹੀਂ ਵੜਿਆ ਜਾਂਦਾ ਭਰਾਵਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਾਰੇ ਖਾ ਜਾਣਾ ਮੈਂ।
ਨਾਨੀ ਜੀ ਵੀ ਨਹੀਂ ਖਾਣਾ, ਅਸੀਂ ਵੀ ਖਾਣਾ।
ਤੂੰ ਹੀ ਨਹੀਂ ਖਾਣਾ, ਤੂੰ ਖਾਈ ਤਾਂ ਜਾਂਦੀ, ਹੋਰ ਕਿੰਨਾ ਖਾਣਾ ਈ ਤੂੰ? ਚਿਕਨ ਖਾਣਾ ਇੱਥੇ ਤੂੰ ਵੱਡੀ ਨੇ ਖਾਈ ਤਾਂ ਜਾਂਦੀ ਆ। ਇੱਕ ਉਹ ਆ ਗਈ ਵੇ।
ਮਾਸੀ ਤੇ ਮਾਮਾ ਨੇ ਖਾਈ ਜਾਂਦੇ।
ਇੱਕ ਇੱਕ ਪੀਸ ਦੇਣਾ ਤੁਹਾਨੂੰ ਬਸ, ਇੱਕ ਇੱਕ ਪੀਸ ਹੀ ਮਿਲੂਗਾ, ਇਦੋਂ ਵੱਧ ਨਹੀਂ ਮਿਲਣਾ। ਹੂੰ
ਮਾਮੀ ਮਾਮਾ ਨੇ
ਕਿੱਧਰ ਤੋਂ ਜਾਊਂ? ਹੂੰ ਨਾ ਨਾ ਹੂੰ ਹੋ ਐਂ ਕਿਹੜਾ ਮਿਲ ਜੂ? ਮਾਮੀ ਨੂੰ ਸ਼ਿਕਾਇਤ ਲਾਈ ਤੇ ਮਿਲ ਜੂਗਾ? ਜਾ ਜਿੰਨੂੰ ਮਰਜ਼ੀ ਕਹਿ ਦੇ। ਨਹੀਂ ਜਾ ਦੇਣੇ, ਜਿੰਨੂੰ ਮਰਜ਼ੀ ਕਹਿ ਦੇ। ਕਰਜ਼ੇ ਹੇਠਾਂ ਮੇਰੇ।
ਨਾ, ਐਵੇਂ ਨਾ ਜਵਾਕਾਂ ਨਾ ਖਾਓ।
ਨਾ ਖਾਉ ਨਹੀਂ।
ਆਹੋ, ਤੁਸੀਂ ਮੋਗੇ ਰੋਜ਼ ਆਹੀ ਕੁਝ ਖਾਂਦੇ ਆ।
ਆ ਮੰਗੇ ਮੈਂ ਖਾਣਾ।
ਉਹਨਾਂ ਦੇ ਵਿਚਾਰਿਆਂ ਨੇ ਅੱਜ ਮੰਗਾਇਆ।
ਹੂੰ ਆ ਚੱਲ ਪਿਆ ਕੰਮ।
ਫੜ ਫੜ ਚੱਕ ਲੋ।
ਫੜ ਲਈ, ਵੇਖ ਲਓ, ਫੜ ਲਈ। ਫੜ ਲਈ।
ਹੁਣ ਸੇਬ ਚੀਰ ਦੇ।
ਨਾਲੇ ਉੱਥੇ ਕਿਹੜਾ ਪੱਕਾ ਹੀ ਉਹ ਲਿਖਿਆ ਵਾ।
ਹਾਈ ਮੋਟਵੈਨ, hi, nice to meet you.
ਅੱਗੇ ਦਾ ਜਿਵੇਂ ਰੋਜ਼ ਸੇਬ ਹੀ ਖਾਂਦਾ।
ਓ ਹੈਲੋ, ਐਕਸਕਿਊਜ਼ ਮੀ, ਸਨੈਪਚੈਟ ਪੈਣ ਦੀ ਤੂੰ ਕਹਿ ਰੋਜ਼ ਹੀ ਸੇਬ ਹੀ ਖਾਂਦਾ ਮੇਰਾ ਭਰਾ।
Guggu ਰੋਜ਼ ਸੇਬ ਹੀ
ਐਪ ਇੱਕ ਇੱਕ ਐਪਲ ਖਾਓ ਤੇ ਡਾਕਟਰ ਤੋਂ ਦੂਰ ਰਹੋ।
ਰੋਜ਼ ਹੀ ਸੇਬ ਖਾਂਦਾ Guggu ਤਾਂ ਸਾਡਾ।
ਮੈਨੂੰ ਵੀ ਦੇ ਦੀ ਇੱਕ।
ਇੱਧਰਲੇ ਪਾਸੇ
ਜਵਾਕਾਂ ਲਈ ਕੱਟਣ ਲੱਗੀ ਆ।
ਦੇ ਦੇ ਇੱਕ।
ਫਰੂਟ ਬ੍ਰੇਕ ਲਈ ਦੇ ਦੂੰਗੀ ਤੈਨੂੰ ਵੀ ਇੱਥੇ।
ਹਨੀ, ਤੇਰੀ ਫਰੂਟ ਬ੍ਰੇਕ ਹੁੰਦੀ ਆ, ਤੈਨੂੰ ਕੀ ਲੋੜ ਇੰਨੀ ਤਾਂ ਪਤਲੀ ਪਤਲੀ ਨੂੰ
ਅੱਗੇ ਨਾ ਜਿਹੜਾ ਉਰਲੇ ਅਲਮਾਰੀ ਦਾ ਦਰਾਜ ਸੀ,
ਪਤਲੀ ਤੂੰ ਹੈਗੀ ਇੰਨੀ ਨਹੀਂ। ਤਾਂ ਕੰਮ 'ਚ ਧਿਆਨ ਹੀ ਹਣੀ, ਤਾਰ ਤੋੜਤੀ ਹਰੀ। ਲੈ ਆਹ ਕਿਨੇ ਤੋੜਤੀ ਆ? ਹੈ ਦਰਸ਼ਨਾ, ਨਾਲ ਇਹਦੇ ਝੂਟਿਆ ਨਾ ਕਰ ਆਣ ਕੇ ਤੜਕੇ ਇਹਦੇ ਨਾਲ ਐਕਸਰਸਾਈਜ਼ ਲਾਉਣ ਲੱਗ ਪੈਣਾ ਆ। ਦਰਸ਼ਨ ਨੇ ਤੋੜਤੀ ਆ। ਦਰਸ਼ਨਾ ਯਾਰ, ਐ ਨਾ ਕਰਿਆ ਰਾਜੂ, ਤੜਕੇ ਐਕਸਰਸਾਈਜ਼ ਇੱਥੇ ਨਾ ਲਾਇਆ ਕਰ ਤਾਰ ਨਾਲ ਹੈ। ਪਰਾਂ ਇਹਨੇ ਲਾ ਦੇਣੀ ਆਪੇ ਆਣ ਕੇ।
ਮੈਂ ਬੰਟੀ ਨੂੰ ਫੋਨ ਲਾਉਣੀ ਆ।
ਤੇ ਲੱਗ ਤਾਂ ਗਈ, ਉਹਨੇ ਜੋੜਤੀ ਤਾਰ।
ਤੇ ਫਿਰ ਕਾਹਦਾ ਰੌਲਾ ਪਾਇਆ? ਕੋਈ ਨਾ, ਇਹਨੇ ਇਹਨੇ ਦਾ ਪੰਗਾ ਲਿਆ ਕਿੰਨੇ ਆ?
ਉਹ ਦਰਸ਼ਨ ਨਾ ਲਿਆ ਕਰ ਯਾਰ ਐਵੇਂ ਮੰਗਿਆ।
ਹੋਰ ਹੀ ਕੰਮ ਵਧਾ ਕੇ ਰੱਖ ਦੇਣਾ, ਕੋਈ ਕੰਮ ਨਹੀਂ।
ਇੱਕ ਪਾਸੇ ਇੱਕ ਇੱਧਰ ਇੱਕ।
ਪੈ ਗਈ ਆ ਨਾ ਠੰਡ ਕਲੇਜੇ। ਕੱਲ ਦੀ ਉਹਨੂੰ ਤੋੜਨ ਨੂੰ ਫਿਰਦਾ ਤਾਂ ਤੋੜ ਕੇ ਸਾਹ ਲਿਆ ਵਾ ਵੀ ਹੋਰ ਅਗਲੇ ਦਾ ਕੰਮ ਵਧਾ ਕੇ ਰੱਖ ਦੇਣਾ ਵੀ ਉਹ ਅੱਧਾ ਘੰਟਾ ਹੋਰ ਟੱਕਰਾਂ ਮਾਰਦੇ ਫਿਰਨ। ਜੇ ਉੱਥੇ ਖੜੀ ਨੂੰ ਸੋ- ਕੰਮ ਹੋ ਜਾਂਦਾ ਤਾਂ ਗੁਨਾਹ ਸੀਗਾ।
ਮਾਈਂਡ ਯੋਰ ਲੰਮੀ ਜ਼ਬਾਨ।
ਮੇਰੀ ਲੰਮੀ ਜ਼ਬਾਨ ਆ, ਤੇਰੀ ਤਾਂ ਨਹੀਂ ਗੀ। ਕੰਮ ਕਰਨ ਨੂੰ ਤਾਂ ਹੈਗਾ ਵਾ।
ਲਵ you ਅੰਨੇ ਵਾ। ਉਹ ਕਿਹਾ ਸੀ ਦਾਰੂ ਪੀ ਪੀ ਢਿੱਡ ਨਾ ਵਧਾਓ, ਹੁਣ ਗੋਡਿਆਂ ਭਾਰ ਬੈਠਾ ਵੀ ਨਹੀਂ ਜਾਂਦਾ।
ਗੁੱਡਿਆ ਭਾਰ ਇਹਦੇ ਵਿੱਚ ਨਹੀਂ ਵੜਿਆ ਜਾਂਦਾ ਭਰਾਵਾ।
ਐਡਾ ਢਿੱਡ ਲੈ ਕੇ ਕਿਵੇਂ ਵੜੂੰਗਾ? ਇਹ ਕਰਨ ਕੀ ਦਿਆਂ ਤੂੰ? ਰਹਿਣ ਦੇ ਮਾੜੀ ਮੋਟੀ ਪੁਰਾਣੀ ਕਣਕ ਕੋਈ ਨਹੀਂ।
ਭਰਾਵਾ, ਕਣਕ ਜੰਮੀ ਪਈ ਆ ਵਿੱਚ ਪਹਿਲਾਂ ਦੀ।
ਫਿਰ ਇਹਨੂੰ ਮੂਧਾ ਮਾਰ ਖੜਕਾਓ। ਆ ਬੱਲੇ, ਆ ਕੀਤੀ ਆ ਕੰਮ, ਹੁਣ ਖੜਕਾ। ਨਾ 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 ਨਾ, one two one two one two one two, ਯਾ ਯਾ ਲਾ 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 ਲਾ, ਚੱਲ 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 ਚੱਲ, one two three one two three. Very good, very good, ਬਹੁਤ ਵਧੀਆ ਕੰਮ ਕਰਦੇ ਤੁਸੀਂ, ਬਹੁਤ ਵਧੀਆ ਕੰਮ ਕਰਦੇ। ਥੱਲਾ। ਸਤਿ ਸ੍ਰੀ ਅਕਾਲ ਜੀ, ਹੁਣ ਦਸ ਦਿਨ ਤੂੜੀ 'ਚ ਹੀ ਰਵਾਂਗੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।